ਨੌਜਵਾਨ ਕਿਸਾਨਾਂ ਦੀ ਦਿੱਲੀ ਕੂਚ ਨੂੰ ਲੈ ਕੇ ਪੂਰੀ ਤਿਆਰੀ ਹੋ ਚੁੱਕੀ ਹੈ। ਅਜਨਾਲਾ ਦੇ ਪਿੰਡਾਂ ਤੋਂ ਨੌਜਵਾਨ ਕਿਸਾਨ ਦੇ ਕਾਫਲੇ ਦਿੱਲੀ ਦੇ ਲਈ ਰਵਾਨਾ ਹੋ ਰਹੇ ਨੇ ਤੇ ਅਜਨਾਲਾ ਤੋਂ ਕਿਸਾਨ ਆਗੂ ਜਿਹੜੇ ਨੇ ਬਲਦੇਵ ਸਿੰਘ ਸਿਰਸਾ ਦੀ ਅਗਵਾਈ ਦੇ ਹੇਠ ਨੌਜਵਾਨ ਕਿਸਾਨਾਂ ਦਾ ਕਾਫਲਾ ਰਵਾਨਾ ਹੋਇਆ ਹੈ। ਨੌਜਵਾਨ ਕਿਸਾਨਾਂ ਦੇ ਵੱਲੋਂ ਆਪਣੀਆਂ ਕਾਰਾਂ ਤੇ ਕਿਸਾਨੀ ਅੰਦੋਲਨ ਦੇ ਝੰਡੇ ਜਿਹੜੇ ਬੰਨ੍ਹ ਕੇ ਜਿਹੜੀ ਖਿੱਚੀ ਗਈ ਹੈ, ਤਿਆਰੀ ਪੂਰੀ ਤਰ੍ਹਾਂ ਖਿੱਚ ਲਈ ਗਈ ਹੈ। ਦਿੱਲੀ ਨੂੰ ਜਾਣ ਵਾਲੇ ਨੌਜਵਾਨ ਕਿਸਾਨ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਨੌਜਵਾਨ ਨੇ ਕਾਰਾਂ ਦੇ ਉੱਪਰ ਦਿੱਲੀ ਜਾਣ ਨੂੰ ਲੈ ਕੇ ਜਿਹੜੀ ਤਿਆਰੀ ਖਿੱਚੀ ਹੈ। ਨੌਜਵਾਨ ਕਿਸਾਨ ਦੀ ਕੇਂਦਰ ਸਰਕਾਰ ਨੂੰ ਜਿਹੜਾ ਹੈ ਦੋ ਟੁੱਕ ਜਾਂਦੇ, ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੇ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਨੌਜਵਾਨ ਕਿਸਾਨ ਦੀ ਹਰਿਆਣਾ ਸਰਕਾਰ ਨੂੰ ਚੇਤਾਵਨੀ, ਤੁਹਾਡੇ ਬੈਰੀਗੇਡ ਨੂੰ ਸਾਨੂੰ ਨਹੀਂ ਰੋਕ ਸਕਦੇ ਨੇ।
ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਉਹਦੇ ਵੱਲੋਂ ਬਾਰਡਰਾਂ ਨੂੰ ਚੰਗ ਪੱਕੇ ਤੌਰ ਤੇ ਸੀਲ ਕਰ ਦਿੱਤਾ ਗਿਆ, ਪਰ ਕਿਸਾਨਾਂ ਵੱਲੋਂ ਜਦੋਜਹਿਦ ਰਾਤੀ ਵੀ ਜਾਰੀ ਰਹੀ ਹੈ। ਪਰ ਹੁਣ ਜੇ ਗੱਲ ਕਰੀਏ ਹਲਕਾ ਅਜਨਾਲਾ ਦੀ, ਤੇ ਹਲਕਾ ਅਜਨਾਲਾ ਤੋਂ ਜਿਸ ਤਰੀਕੇ ਨਾਲ ਕਾਫਲੇ ਜਾਰੀ ਨੇ, ਹੁਣ ਨੌਜਵਾਨ ਵੀ ਜਿਹੜੇ ਵੱਡੇ ਪੱਧਰ ਤੇ ਆਪਣੀਆਂ ਗੱਡੀਆਂ ਲੈ ਕੇ ਜਿਹੜਾ ਉੱਥੇ ਪਹੁੰਚਣ ਦੀ ਤਿਆਰੀ ਕਰ ਰਹੇ ਨੇ। ਸਾਡੇ ਨਾਲ ਨੌਜਵਾਨ ਮੌਜੂਦ ਨੇ। ਹਾਂਜੀ, ਕਿਸ ਤਰੀਕੇ ਦੀਆਂ ਤਿਆਰੀਆਂ ਨੇ? ਤੁਸੀਂ ਦਿੱਲੀ ਪਹੁੰਚ ਰਹੇ ਹੋ, ਫਿਰ ਜਾਣਾ ਪੈ ਗਿਆ ਤੁਹਾਨੂੰ ਦਿੱਲੀ ਹੁਣ ਇਸ ਵੇਲੇ ਫਿਰ?
ਵੇਖੋ ਜੀ, ਜਾਣਾ ਤਾਂ ਪੈ ਗਿਆ ਕਿ ਕੇਂਦਰ ਸਰਕਾਰ ਦੀਆਂ ਭੈੜੀਆਂ ਨੀਤੀਆਂ ਬਹੁਤ ਜ਼ਿਆਦਾ ਇਹ ਧੱਕਾ ਕਰਨ ਡਈ ਆ ਕੇਂਦਰ ਸਰਕਾਰ। ਵੇਖੋ, ਪਹਿਲਾਂ ਵੀ ਆਪਾਂ ਉੱਥੇ ਰਹੇ ਸੀ, ਡੇਢ ਸਾਲ ਬੈਠੇ ਰਹੇ ਹਾਂ ਧਰਨੇ ਤੇ। ਸਾਡੇ ਨੌਜਵਾਨ ਬੜੇ ਛੇ ਸੌ ਡੇਢ ਸੌ ਦੇ ਕਰੀਬ ਸਾਡੇ ਜਿਹੜੇ ਉਹ ਸ਼ਹੀਦ ਹੋਏ ਉੱਥੇ, ਉਹ ਵੀ ਬਹੁਤ ਸਾਨੂੰ ਦੁੱਖ ਲੱਗਾ ਵਾ। ਵੇਖੋ, ਸਾਰਾ ਕੁਛ ਇਹਨਾਂ ਨੇ ਰਿਟਰਨ 'ਚ ਦਿੱਤਾ ਕਿ ਅਸੀਂ ਸਾਰੀਆਂ ਮੰਗਾਂ ਜਿਹੜੀਆਂ ਤੁਹਾਡੀਆਂ ਮੰਨਾਂਗੇ। ਦੁਬਾਰਾ ਸਰਕਾਰ ਜਿਹੜੀ ਇਹ ਕੇਂਦਰ ਸਰਕਾਰ ਮੁੱਕਰ ਗਈ ਆ। ਹੁਣ ਵੇਖੋ, ਸਾਡੇ ਬਜ਼ੁਰਗ ਗਏ ਨੇ, ਸਾਨੂੰ ਇਹ ਸੀ ਕਿ ਬਾਰਾਂ ਤਰੀਕ ਨੂੰ ਜਿਹੜਾ ਮੀਟਿੰਗ ਸੀ ਉਹਦੇ ਵਿੱਚ ਸ਼ਾਇਦ ਇਹ ਸਾਡੀ ਕੋਈ ਸੁਣਵਾਈ ਹੋਏਗੀ। ਕੋਈ ਸੁਣਵਾਈ ਨਹੀਂ ਇਹਨਾਂ ਨੇ ਕੀਤੀ। ਸਾਡੇ ਬਜ਼ੁਰਗ ਸਾਰੇ ਜਿਹੜੇ ਜਿੰਨੇ ਵੀ ਬਜ਼ੁਰਗ ਸਾਰੇ ਸਾਡੇ ਚੱਲ ਗਏ ਨੇ, ਹੁਣ ਅਸੀਂ ਵੀ ਚੱਲੇ ਹਾਂ, ਸਾਰੇ ਨੌਜਵਾਨ ਸਾਡੇ, ਅਸੀਂ ਆਪਣੀ ਪੂਰੀ ਤਿਆਰੀ 'ਚ ਹਾਂ। ਹਾਂ,
ਕੀ ਲੱਗਦਾ ਕੀ ਹੈ ਕਿ ਜਿਸ ਤਰੀਕੇ ਨਾਲ ਪਹਿਲੇ ਸਮੇਂ 'ਚ ਲੰਮਾ ਸਮਾਂ ਉੱਥੇ ਬਰੂਹਾਂ ਤੇ ਬਹਿਣਾ ਪਿਆ, ਜਿਸ ਤਰੀਕੇ ਤੁਸੀਂ ਡੇਢ ਸਾਲ ਬੈਠੇ ਰਹੇ ਹੋ, ਕੀ ਲੱਗਦਾ ਹੁਣ ਫਿਰ ਬੈਠਣਾ ਪਊਗਾ ਉਸੇ ਤਰੀਕੇ ਨਾਲ?
ਬਿਲਕੁਲ, ਆਪਾਂ ਪੂਰਾ ਪੂਰੇ ਤਿਆਰੀ 'ਚ ਜਾਵਾਂਗੇ ਅਸੀਂ, ਬਵਾਂ ਜਿੰਨਾ ਚਿਰ ਮਰਜ਼ੀ ਬਹਿਣਾ ਪਿਆ, ਦੋ ਸਾਲ ਬਹਿਣਾ ਪਿਆ, ਦੋ ਸਾਲ ਬਵਾਂਗੇ, ਕੋਈ ਚੱਕਰ ਨਹੀਂ ਹੈ।
ਪਰ ਰਸਤੇ ਦੇ ਵਿੱਚ ਤੇ ਸਰਕਾਰਾਂ, ਜਿੱਦਾਂ ਖੱਟਰ ਸਰਕਾਰ ਦੀ ਗੱਲ ਕਰੀ ਤਾਂ ਉਹਨਾਂ ਵੱਲੋਂ ਕਿੱਲਾਂ ਵਿਛਾ ਦਿੱਤੀਆਂ ਗਈਆਂ ਨੇ ਰਸਤੇ ਵਿੱਚ, ਵੱਡੀਆਂ ਜਿਹੜੀਆਂ ਸੀਮੈਂਟ ਦੀਆਂ ਜਿਹੜੀਆਂ ਸਲਾਂ ਬਣਾ ਕੇ ਜਿਹੜਾ ਰਸਤੇ ਬੰਦ ਕਰ ਦਿੱਤੇ ਗਏ ਨੇ।
ਜਿਹੜੀ ਇਹ ਕੌਮ ਹੈ ਨਾ, ਇਹਨਾਂ ਦੇ ਅੱਗੇ ਭਾਵੇਂ ਜਿੱਡੀ ਮਰਜ਼ੀ ਕੰਧ ਕਰ ਦੇਣ, ਠੀਕ ਆ, ਇਹ ਨੌਜਵਾਨ ਯੋਧੇ ਨੇ, ਕਲਗੀਆਂ ਵਾਲੇ ਪਾਤਸ਼ਾਹ ਦੀ ਇਹ ਸਾਰੀ ਯੋਧੇ ਨੇ ਸਾਰੇ, ਇਹ ਜੋ ਮਰਜ਼ੀ ਕਰ ਲੈਣ, ਟੱਪ ਜਾਣ, ਤੋੜਾਂਗੇ ਸਾਰਾ ਕੁਝ।
ਹਾਂਜੀ ਵੀਰ ਜੀ, ਕਿਸ ਤਰੀਕੇ ਦੀਆਂ ਤਿਆਰੀਆਂ ਨੇ? ਜੇ ਗੱਲ ਕਰੀਏ ਹੁਣ ਇਸ ਵੇਲੇ ਫੇਰ ਦਿੱਲੀ ਨੂੰ ਕੂਚ ਕਰਨ ਦੀਆਂ ਤਿਆਰੀਆਂ ਹੋ ਗਈਆਂ ਨੇ। ਲਗਾਤਾਰ ਤੇਰਾਂ ਤਰੀਕ ਦੀ ਕਾਲ ਸੀ ਤੇ ਅੱਜ ਜਿਸ ਤਰ੍ਹਾਂ ਤੇਰਾਂ ਤਰੀਕ ਹੋ ਗਈ ਆ, ਵੱਡੇ ਪੱਧਰ ਤੇ ਸਿੱਧੀਆਂ ਪਹਿਲਾਂ ਵੀ ਜਿਹੜੇ ਕਿਸਾਨ ਪਹੁੰਚ ਚੁੱਕੇ ਨੇ, ਹੁਣ ਤੁਹਾਡੇ ਵੱਲੋਂ ਵੀ ਕਾਫਲੇ ਮਗਰ ਰਵਾਨਾ ਹੋ ਰਹੇ ਨੇ।
ਵੇਖੋ ਜੀ, ਪਹਿਲਾਂ ਤੇ ਕੱਲ੍ਹ ਬਾਰਾਂ ਤਰੀਕ ਨੂੰ ਸੈਂਟਰ ਦੇ ਮੰਤਰੀਆਂ ਨਾਲ ਮੀਟਿੰਗ ਸੀ ਚੰਡੀਗੜ੍ਹ, ਉਸ ਕਰਕੇ ਥੋੜ੍ਹੇ ਜਿਹੇ ਨੌਜਵਾਨ ਜਿਹੜੇ ਢਿੱਲੇ ਪਏ ਸੀ, ਸ਼ਾਇਦ ਕੁਝ ਸਿੱਟੇ ਦਾ ਹੱਲ ਨਿਕਲ ਜੇ, ਪਰ ਰਾਤੀ ਮੀਟਿੰਗ 'ਚ ਕੋਈ ਹੱਲ ਨਹੀਂ ਨਿਕਲਿਆ। ਸੈਂਟਰ ਸਰਕਾਰ ਟਾਈਮ ਨੂੰ ਲਮਕਾਉਣਾ ਚਾਹੁੰਦੀ। ਜਦੋਂ ਰਾਤ ਦਾ ਪਤਾ ਲੱਗ ਗਿਆ ਵੀ ਕੋਈ ਹੱਲ ਨਹੀਂ ਨਿਕਲਣਾ, ਸਾਡੇ ਬਜ਼ੁਰਗ ਜਿਹੜੇ ਪਹਿਲਾਂ ਹੀ ਬਾਰਡਰਾਂ ਤੇ ਪਹੁੰਚ ਚੁੱਕੇ ਆ, ਨੌਜਵਾਨ ਤਿਆਰ ਨੇ, ਚਾਹੇ ਬੈਰੀਕੇਡ ਕੰਧਾਂ ਜੋ ਮਰਜ਼ੀ ਉੱਥੇ ਟੈਂਕ ਲੈ ਆਉਣ, ਤੋਹਫਾ ਲੈ ਆਉਣ, ਇਹ ਬੈਰੀਕੇਡ ਤੋੜ ਕੇ ਜਿਵੇਂ ਪਹਿਲਾਂ ਇਹ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਸੀ ਚਾਰ ਚੁਫੇਰੇ, ਉਵੇਂ ਹੀ ਦਿੱਲੀ ਨੂੰ ਘੇਰਾ ਪਾਉਣਗੇ।
ਪਰ ਤੁਸੀਂ ਨੌਜਵਾਨ ਹੋ, ਕਿਹੜੀਆਂ ਮੰਗਾਂ ਸੀ ਜਿਨ੍ਹਾਂ ਕਰਕੇ ਖਾਸ ਫੇਰ ਜੂਝਣਾ ਪੈ ਰਿਹਾ ਕਿਸਾਨਾਂ ਨੂੰ?
ਜਦੋਂ ਡੇਢ ਸਾਲ ਦੋ ਸਾਲ ਪਹਿਲਾਂ ਧਰਨਾ ਚੱਲਿਆ ਸੀ, ਉਦੋਂ ਸੈਂਟਰ ਨਾਲ ਜੋ ਐਂਡ ਤੇ ਹੋਏ ਵੀ ਤਿੰਨ ਬਿੱਲ ਜਿਹੜੇ ਸੀ ਉਹ ਮੋਦੀ ਸਰਕਾਰ ਨੇ ਰੱਦ ਕਰਤੇ ਸੀ। ਇੱਕ ਉਦੋਂ ਐਮਐਸਪੀ ਦਾ ਕਾਨੂੰਨ ਸੀ, ਉਹਨਾਂ ਨੇ ਰਿਟਨ ਵਿੱਚ ਦਿੱਤਾ ਐਮਐਸਪੀ ਬਿੱਲ ਜਿਹੜਾ ਲਾਗੂ ਤੁਹਾਡਾ ਰਿਟਨ 'ਚ ਬਣਾਵਾਂਗੇ। ਸੱਤ ਸੌ ਜਵਾਨ ਜਿਹੜੇ ਸਾਡੇ ਉਸ ਟਾਈਮ ਤੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਵਾਂਗੇ। ਇੱਕ ਲਖੀਮਪੁਰੀ ਵਾਲਾ ਜਿਹੜਾ ਮੰਤਰੀ ਸੀ ਉਸ ਟਾਈਮ, ਜਿਹਦੇ ਬੇਟੇ ਨੇ ਸਾਡੇ ਪੰਜ ਨੌਜਵਾਨ ਕਿਸਾਨ ਕੁਚਲੇ ਸੀ, ਉਹਨੂੰ ਮੰਤਰੀ ਪਦ ਤੋਂ ਹਟਾ ਕੇ ਉਹਨੂੰ ਫਾਸਟ ਟਰੈਕ ਤੇ ਸਜ਼ਾ ਦਵਾਵਾਂਗੇ। ਉਹ ਸਾਰੀਆਂ ਹੀ ਮੰਗਾਂ ਤੋਂ ਰਿਟਨ ਵਿੱਚ ਦੇ ਕੇ ਮੋਦੀ ਸਰਕਾਰ ਮੁੱਕਰ ਚੁੱਕੀ ਸੀ।
ਤੱਕ ਮਰਜ਼ੀ ਭਾਵੇਂ ਦੋ ਸਾਲ ਲੱਗ ਜਾਣ, ਅਸੀਂ ਜਦ ਤੱਕ ਸਰਕਾਰ ਆਪਣੀਆਂ ਵਾਅਦੇ ਕੀਤੇ ਪੂਰੇ, ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਪੂਰੀ ਖਰੀ ਨਹੀਂ ਉਤਰਦੀ, ਤਦ ਤੱਕ ਮੋਰਚੇ ਲੱਗੇ ਰਹਿਣਗੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਦ ਤੱਕ ਮੋਦੀ ਸਰਕਾਰ ਕਿਸਾਨਾਂ ਨੂੰ ਝੱਲ ਪਾਉਂਦੀ ਆ ਤੇ ਕਦ ਤੱਕ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਰਕੇ ਤੇ ਕਿਸਾਨਾਂ ਨੂੰ ਘਰਾਂ ਨੂੰ ਘੱਲਦੀ ਆ। ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।